ਸਹੀ ਲਈ ਸਾਰੇ ਪੰਜਾਬ ਦੇ ਹਾਲਾਤ ਅੱਜ ਦੇਖਿਆ ਜਾਏ ਤੇ ਸਾਡੇ ਮੁੱਖ ਮੰਤਰੀ ਨੇ ਤਾਂ ਪੰਜਾਬ ਨੂੰ ਕੇਜਰੀਵਾਲ ਦੇ ਹੱਥ ਹਵਾਲੇ ਕਰਕੇ ਇੱਕ ਤਰੀਕੇ ਨਾਲ ਪੰਜਾਬ ਨੂੰ ਠੇਕੇ ਚ ਚੜਾਤਾ ਕੇਜਰੀਵਾਲ ਦੇ ਕੋਲ ਆਪੀ ਕੁਰਸੀ ਦੇ ਖਾਤਰ ਅੱਜ ਅੱਧਾ ਪੰਜਾਬ ਪਾਣੀ ਚ ਡੁੱਬਿਆ ਪਿਆ ਹੈ ਇਥੋਂ ਅਭੋਰ ਫਾਜ਼ਲਪਾਤੋ ਲੈ ਕੇ ਉਹ ਗਾਂ ਫਰੀਦਕੋਟ ਸੁਲਤਾਨਪੁਰ ਲੋਧੀ ਤਾਈ ਜਿੱਥੇ ਹਜ਼ਾਰਾਂ ਦੀ ਗਿਣਤੀ ਚ ਪਿੰਡ ਤਬਾਹ ਹੋ ਗਏ ਲੱਖਾਂ ਏਕੜ ਫਸਲ ਦਾ ਨੁਕਸਾਨ ਹੋ ਗਿਆ ਤੇ ਕਿਸਾਨਾਂ ਦੀ ਸਾਰ ਲੈਣ ਵਾਸਤੇ ਜਿੱਥੇ ਹਕੂਮਤ ਦਾ ਸਰਕਾਰਾਂ ਦਾ ਫਰਜ਼ ਮੰਨਦਾ ਹੈ ਕਿ ਆ ਜਾ ਕੇ ਉਹਨਾਂ ਦੀ ਬਾਹ ਫੜਨ ਲੇਕਿਨ ਅਫਸੋਸ ਦੀ ਗੱਲ ਕਿ ਮੁੱਖ ਮੰਤਰੀ ਜਿਹੜਾ ਸਿਰਫ ਪੇਸ਼ਾ ਹੀ ਗੱਲਾਂ ਮਾਰਾਂ ਦਾ ਸੀਗਾ 4 ਸਾਲ ਗੱਲਾਂ ਮਾਰਦਾ ਹੈ ਤੇ ਇਸ ਔਖਾਈ ਦੇ ਸਮੇਂ ਚ ਇਹ ਵੀ ਉੱਥੇ ਜਾ ਕੇ ਆਪਣੀ ਫੋਟੋ ਖਿਚਾ ਕੇ ਗੱਲ ਮਾਰ ਕੇ ਤੁਰ ਕੇ ਆ ਗਿਆ ਤੇ ਉਹਨਾਂ ਥਾਵਾਂ 'ਚ ਜੇ ਡੀਜ਼ਲ ਦਿੱਤਾ ਤੇ ਸੁਖਵੀਰ ਜੀ ਨੇ ਦਿੱਤਾ ਜੇ ਚਾਰਾ ਦਿੱਤਾ ਪਾਈਪ ਦਿੱਤਾ ਪੰਪ ਸੈੱਟ ਦਿੱਤੇ ਅ ਨੰਗਰ ਲਗਾਏ ਦਵਾਈਆਂ ਭੇਜੀਆ ਤੇ ਸ਼ੋਭ ਨੇ ਅਕਾਲੀ ਦਲ ਦੇ ਪ੍ਰਬੰਧਕ ਸਾਹਿਬ ਸੁਖੀਤ ਸਿੰਘ ਬਾਦਲ ਕਰ ਰਹੇ ਨੇ ਜਿਨ੍ਹਾਂ ਦੀ 8 ਸਾਲਾਂ ਤੋਂ ਉਹ ਵੀ ਸਰਕਾਰ ਨਹੀਂ ਰਹੀ ਤੇ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਸੋ ਬਹੁਤ ਦੁੱਖ ਹੁੰਦਾ ਹੈ ਕਿ ਭਾਵੇਂ ਕਿਸਾਨਾਂ ਦੀ ਗੱਲ ਮਰੀ ਹੋਈ ਮੁਰਗੀ ਮਰੀ ਹੋਈ ਬੱਕਰੀ ਅਜੇ ਵੀ ਲੋਕਾਂ ਨੇ ਕੰਨਾ ਚੇ ਗੁੰਮ ਦिए ਦੋ ਦੋ ਸਾਲ ਹੋ ਗਏ ਤੇ ਅਜੇ ਵੀ ਕੋਈ ਮੁਆਵਜ਼ਾ ਵਰਗੀ ਚੀਜ਼ ਨਹੀਂ ਤੇ ਹੁਣ ਨਾ ਤੇ ਹੜਾ ਵਾਸਤੇ ਕੁਝ ਤੇ ਦੂਜੇ ਪਾਸੇ ਅਫਸੋਸ ਹੈ ਇਸ ਗੱਲ ਦਾ ਕਿ ਹਾਲਾਤ ਸੂਬੇ ਦੇ ਇਹੋ ਜਿਹੇ ਹੋ ਗਏ ਨੇ ਕੀ ਗੈਂਗਸਟਰ ਦਾ ਜਿਹੜਾ ਰਾਜ ਚੱਲ ਰਿਹਾ ਸਰੋਤੀਆਂ ਡਕੈਤੀਆਂ ਚੋਰੀ ਚਕੈਰੀ ਕਤਲ ਇਹ ਇੰਨਾ ਆਮ ਹੋ ਗਿਆ ਹੈ ਕਿ ਹੁਣ ਇਹਦੇ ਵੱਲ ਕੋਈ ਧਿਆਨ ਹੀ ਨਹੀਂ ਚਾਰਿਆ ਤੁਸੀਂ ਸਾਰੇ ਜਾਣਦੇ ਹੋ ਕਿ ਅ ਦਰਬਾਰ ਸਾਹਿਬ ਦੇ ਉੱਤੇ ਵੀ ਈਮੇਲ ਆਉਂਦੀ ਆ ਰਹੀ ਕਿ ਅਸੀਂ ਬੰਬ ਨਾਲ ਉਡਾਵਾਂਗੇ ਕੀ ਪੰਜਾਬ ਦੀ ਜਨਤਾ ਨੂੰ ਪਤਾ ਹੈ ਕਿ ਜਿਹੜੇ 10 ਜੁਲਾਈ ਤੋਂ ਅੱਗੇ ਪਿੱਛੇ ਅੰਦਾਹ ਬਾਰੇ ਧਮਕੀਆਂ ਆਏ ਕਿ ਬੰਬ ਦੇ ਨਾਲ ਉਡਾਵਾਂਗੇ 10 ਅਗਸਤ ਨੂੰ ਇੱਕ ਬੰਬ ਦਰਬਾਰ ਸਾਹਿਬ ਨੇ ਉੱਥੇ ਫੜਿਆ ਗਿਆ ਜਿਸ ਬਾਰਮਨੋ ਤੇ ਫਿਊਜ਼ ਕਰਦੇ ਹੋਏ ਇਹ ਪੂਲ ਸਫਸਦੂ ਪੂਰੀ ਤਰ੍ਹਾਂ ਖਹਿਲ ਹੋ ਗਿਆ ਹੈ। ਲੇਕਿਨ ਇਸ ਸਰਕਾਰ ਨੇ ਉਸ ਗੱਲ ਨੂੰ ਨਪਤਾ ਨਪਤਾ ਜਿਵੇਂ ਇਹਨਾਂ ਨੇ ਪਹਿਲੇ ਵੀ ਪਾਵੇ ਥਾਨੇ ਚ ਹੋਏ ਜਿੱਥੇ ਹਲਕੇ ਚ ਹੋ ਗਮਟਾਲਾ ਚ ਹੋ ਜਿੱਥੇ ਵੀ ਬੰਦ ਦਾ ਹਮਲਾ ਦਾ ਜੀ ਸਿਲੰਡਰ ਫਟ ਗਿਆ ਜੀ ਟਾਇਰ ਪਟ ਗਿਆ ਇਸ ਕਰਕੇ ਗੱਲਾਂ ਨੂੰ ਦਬਾਨ ਚ ਲੱਗੇ ਨੇ ਨਾ ਕਿ ਹਾਲਾਤਾਂ ਨੂੰ ਸੁਧਾਰਾ ਕਿਉਂਕਿ ਸਾਰੀ ਪੁਲਿਸ ਦੀ ਫੌਜ ਅੱਜ ਕੇਜਰੀ ਵਾਤੇ ਉੱਡੀ ਜਿਹੜੀ ਜੁੰਡਲੀ ਟੋਲੀ ਆਈ ਹੈ ਲੁਟੇਰਿਆਂ ਦੀ ਦਿੱਲੀੋਂ ਉਹਰਾ ਦੀ ਹਸਾਸ ਚ ਲੱਗੇ ਹੋਏ ਨੇ। ਅਸ ਦਿੱਲੀ ਦੀ ਸਰਕਾਰ ਨੇ ਜਿੱਥੇ ਬਾਦਲ ਸਾਹਿਬ ਜਿਨ੍ਹਾਂ ਨੇ 2007 ਤੋਂ ਆਟੇ ਦਾਲ ਦਾ ਗਰੀਬਾਂ ਨੂੰ ਕਾਢ ਦਿੱਤੇ ਸੀਗੇ ਜੀ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਈ ਸੀ ਆਹੀ ਖਜ਼ਾਨਾ ਸੀਗਾ ਪੇਸ਼ ਤੇ ਸੁਪਰੇ ਤੇ ਕੋਈ ਸਰਕਾਰ ਨਹੀਂ ਦਿੰਦੀ ਸੀ ਬਾਦਲ ਸਾਹਿਬ ਨੇ 30 ਕਿਲੋ ਆਟਾ ਦਾਲ ਹਰ ਗਰੀਬ ਪਰਿਵਾਰ ਨੂੰ ਦੇਣ ਦਾ ਕੰਮ 2007 ਤੋਂ ਸ਼ੁਰੂ ਕੀਤਾ ਤੇ 2013 ਤੱਕ ਜਾ ਕੇ ਕੇਂਦਰ ਦੀ ਸਰਕਾਰ ਨੇ ਬਾਦਲ ਸਾਹਿਬ ਦੀ ਸਕੀਮ ਅਪਣਾਈ ਮੇਰੇ ਕਨ ਅਫਸੋਸ ਨਹੀਂ ਕਰ ਕਿ ਕਾਂਗਰਸ ਤੇ ਆਮ ਆਗਮੀ ਪਾਰਟੀ ਨੇ ਸਾਰੇ ਬਾਲ ਸਾਤੇ ਦਿੱਤੇ ਹੋਏ ਕਾਰਡ ਬੰਦ ਕਰਕੇ ਘਟਤੇ ਤੇ ਅੱਜ ਕੇਵਲ ਕੇਂਦਰ ਦੀ ਜਿਹੜੀ ਸਪਲਾਈ ਆਉਂਦੀ ਹੈ ਉਹ ਲੋਕਾਂ ਨੂੰ ਮਿਲ ਰਹੀ ਤੇ ਕੇਂਦਰ ਨੇ ਉਹ ਵੀ ਕਹਤਾ ਕਿ 10 ਲੱਖ ਕਾਰਡ ਉਹ ਵੀ ਕੱਟੇ ਜਾ ਰਹੇ ਨੇ ਤੇ ਭਗਵੰਤ ਮਾਨ ਕੱਲਾ ਗੱਲਾਂ ਮਾਰ ਕੇ ਚਿੱਠੀਆਂ ਲਿਖ ਰਿਹਾ ਹੈ ਤੇ ਆਪ ਨੇ ਖਜ਼ਾਨੇ ਤੋਂ ਜਿਹੜੇ 2 ਲੱਖ ਕਰੋੜ ਦਾ ਕਰਜ਼ਾ ਤੁਸੀਂ ਛਾੜਤਾ ਹੈਗਾ ਉਹ ਪੈਸੇ ਕੇਜਰੀਵਾਦ ਦੇ ਖਰਚੇ ਦੇ ਬੰਦ ਕਰਕੇ ਤੇ ਲੋਕਾਂ ਦੇ ਉੱਤੇ ਖਰਚਣਾ ਸ਼ੁਰੂ ਕਰ ਦਿਓ ਤੇ ਕਿਸੇ ਗਰੀਬ ਦਾ ਕਾਰਡ ਨਹੀਂ ਕਟਿਆ ਜਾਊਗਾ ਅੱਗੇ ਤੁਸੀਂ 3 ਕਿਲੋ ਕੰਕ ਨੂੰ ਚੱਕ ਕੇ 5 ਕਿਲੋ ਤਾਈ ਕਾਂਗਰਸ ਦਾ ਆਵਾਦ ਨਹੀਂ ਕਰਦੇ ਸੋ ਅਫਸੋਸ ਕਿ ਨਾ ਤਾਂ ਕਿਸੇ ਦੀ ਪੈਨਸ਼ਨ ਲੱਗ ਰਹੀ ਹੈ 15 ਆਪਾ ਪੈਨਸ਼ਨ ਦੇ ਕਹਿੰਦੇ ਸੀ 2500 ਦੇਵਾਂਗੇ 4 ਸਾਲ ਨਿਕਲ ਗਏ 1000 ਰੁਪਏ ਵਿਧਿਆ ਨੂੰ ਕਹਿੰਦੇ ਸੀ 45 ਮਹੀਨੇ ਨਿਕਲੇ 35000 35000 45000 ਰੁਪਏ ਹਰ ਬੀਬੀ ਦਾ ਬਕਾਇਆ ਖੜਿਆ ਹੈ ਉਹਦੀ ਤਾਂ ਚਰਚਾ ਹੀ ਨਹੀਂ ਹੈਗੀ ਤੇ ਜਿਹੜੀ ਸ਼ਗਨ ਦੀ ਫਾਇਦਾ ਉਹ ਤਾਂ ਰੋਲਦੀਆਂ ਫਿਰਦੀਆਂ ਲੋਕੀ ਸ਼ਗਨ ਮੰਗਦੇ ਨੇ ਤੇ ਹੋਣ ਕਾਰਡ ਤੁਹਾਡੇ ਕੱਟੇ ਜਾਂਦੇ ਸੋ ਹਰ ਪੱਖੋਂ ਇਹ ਸਰਕਾਰ ਫੇਲ ਹੈ ਪਾਣੀ ਸਾਰੀ ਜਗ੍ਹਾ ਪਾਵੇਂ ਸ਼ਹਿਰ ਦੇਖ ਲੋ ਪਾਵੇਂ ਪਿੰਡ ਦੇਖ ਲੋ ਪਾਣੀ ਸਾਰੀ ਜਗ੍ਹਾ ਭਰਿਆ ਹੋਇਆ ਲੇਕਿਨ ਮੁੱਖ ਮੰਤਰੀ ਤੋਂ ਕੱਲੇ ਗੱਲਾਂ ਮਰਵਾ ਲਿਓ ਜੀ ਇਹ ਫਲਾ ਕਰਤਾ ਟਿੰਕਾ ਕਰਤਾ ਜ਼ਮੀਨ ਤੇ ਹੋਇਆ ਕੀਏ ਉਹ ਤਾਂ ਕੱਲੇ ਪੰਜਾਬ ਦੇ ਉੱਤੇ ਕਰਜ਼ਾ ਚਾਹ ਪਹਿਲੇ ਲੈਂਡ ਪੂਲਿੰਗ ਦੇ ਰਾਹੀਂ ਕਿਸਾਨਾਂ ਦੀ ਜ਼ਮੀਨ ਹੜਪ ਕਰਕੇ ਉਹ ਪੈਸੇ ਖਾਣ ਲੱਗੇ ਸੀ ਹੁਣ ਸ਼ਹਿਰਾਂ ਦੀ ਜ਼ਮੀਨਾਂ ਦੇ ਉਹਨਾਂ ਨੂੰ ਗਿਰਵੀ ਰੱਖ ਕੇ ਉਹਦੇ ਉੱਤੇ ਪੈਸੇ ਕਮਾਣ ਲੱਗੇ ਨੇ ਤੇ ਫਿਰ ਜਿਹੜੀ ਸਰਕਾਰ ਦੀ ਆਪਣੀ ਜ਼ਮੀਨਾਂ ਹੈਗੀਆਂ ਹੁਣ ਉਹਨੂੰ ਮਿਲਾਮ ਕਰਕੇ ਉਹ ਪੈਸੇ ਖਾਂਚੇ ਲੱਗੇ ਨੇ ਕਿੰਨਾ ਪੰਜਾਬ ਦਾ ਪੈਸਾ ਭਗੌਲਤਾਂ ਨੂੰ ਖਾਏਗਾ ਤੇ ਕਿੰਨਾ ਕੇਜਰੀਵਾਲ ਨੂੰ ਖਿਲਾਉਗਾ ਫਿਰ ਲਾਏਗਾ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੁਸੀਂ ਜਾਗ ਜਓ ਉਹ ਤੁਹਾਡੀ ਖੇਤਰੀ ਪਾਰਟੀ ਸੀ ਜਿਹੜੀ ਕਰਜ਼ਾ ਵੀ ਨਹੀਂ ਲੈਂਦੀ ਸੀ ਲੇਕਿਨ ਵਿਕਾਸ ਤੇ ਕੰਮ ਕਰਕੇ ਹਰ ਤਰ੍ਹਾਂ ਦੀ ਸਹੂਲਤ ਦਿੰਦੀ ਸੀ ਤੇ ਇਹਨਾਂ ਕਾਂਗਰਸੀਆਂ ਨੇ ਤੇ ਆਮ ਆਗੂ ਪਾਰਟੀਆਂ ਨੇ ਰਲ ਮਿਲ ਕੇ ਪੰਜਾਬ ਵਿੱਚ ਉਹ ਹਾਲਾਤ ਪੈਦਾ ਕਰਦੇ ਤੁਹਾਡੇ ਸਾਹਮਣੇ ਗੱਲ ਹੈ ਹੁਣ ਇਸ ਲੁੱਟ ਨੂੰ ਜੇ ਰੋਕਣਾ ਹੈ ਤੇ ਲੁਟੇਰੇ ਇਹਨਾਂ ਨੇ ਆ ਕੇ ਅਗਲੀ ਚੋਣਾਂ 'ਚ ਬੰਦੇ ਬਦਲ ਦੇਣੇ ਲੇਕਿਨ ਲੁੱਟ ਇਹਨਾਂ ਦੀ ਜਿਵੇਂ ਚੱਲ ਰਹੀ ਹੋਊ ਚੱਲਦੀ ਹੈ ਇਹਨਾਂ ਲੁਟੇਰਿਆਂ ਨੂੰ ਦਫਾ ਕਰਕੇ ਆਪ ਦੀ ਖੇਤਰੀ ਪਾਰਟੀ ਨੂੰ ਤੁਸੀਂ ਕਾਮਯਾਬ ਕਰਕੇ ਆਪਣੀ ਸਰਕਾਰ ਲਾ ਕੇ